ਦੇਖੋ, ਇੱਕ ਪਾਸੇ ਤਾਂ ਮਾਹੌਲ ਜਿਹੜਾ ਏ ਉਹ ਦੋਨੋਂ ਦੇਸ਼ਾਂ ਦਾ ਜੰਗ ਦਾ ਬਣਿਆ ਹੋਇਆ, ਦੂਜੇ ਪਾਸੇ ਸਾਡੇ ਚੀਫ ਮਿਨਿਸਟਰ ਪੰਜਾਬ ਦੇ, ਕਿਉਂਕਿ ਆਪਦੀ ਕੁਰਸੀ ਬਚਾਉਣੀ ਆ, ਇਲੈਕਸ਼ਨਾਂ ਏ, ਬਾਈ ਇਲੈਕਸ਼ਨ, ਦਿੱਲੀ ਵਾਲੇ ਆਏ ਬੈਠੇ ਆ, ਚੜ੍ਹੇ ਬੈਠੇ ਆ ਉਹਦੇ ਉੱਤੇ, ਉਸ ਗੱਲ ਨੂੰ ਕਿਧਰੇ ਪਾਸੇ ਹੋਰ ਲਿਜਾਣ ਲਈ ਇਹ ਸਾਡਾ ਚੀਫ ਮਿਨਿਸਟਰ ਆ ਜਿਹੜਾ, ਉਹ ਹਮੇਸ਼ਾ ਹੀ ਸਟੇਜ ਦਾ ਬੰਦਾ ਏ, ਸਟੇਜ ਵਾਲੀ ਗੱਲ ਕਰਦਾ ਏ। ਪਰ ਮੈਂ ਤੁਹਾਨੂੰ ਜਦੋਂ ਵੀ ਆ ਹਰ ਚੈਨਲ ਤੇ ਮੇਰੀ ਆ ਵੀਡੀਓ ਜਾਏਗੀ, ਮੇਰੀ ਗੱਲ ਜਾਏਗੀ, ਮੈਂ ਵਿਸ਼ਵਾਸ ਨਾਲ ਕਹਿੰਦਾ, ਇੱਕ ਬੂੰਦ ਵੀ, ਇੱਕ ਬੂੰਦ ਵੀ BBMB ਤੋਂ ਪਾਣੀ ਦੀ ਹਰਿਆਣੇ ਲਈ ਨਹੀਂ ਛੱਡੀ ਜਾਏਗੀ, ਇੱਕ ਬੂੰਦ ਵੀ। ਜਿਹੜਾ ਜਿਹੜਾ ਪਹਿਲਾਂ ਜਿੰਨਾ ਜਿੰਨਾ ਹਿੱਸਾ ਪਾਣੀ ਦਾ, ਉਹੀ ਜਾਏਗਾ। ਮੈਂ ਹੁਣੀ ਆਪਣੇ ਆਪ ਚੇਅਰਮੈਨ BBMB board ਦੇ ਨਾਲ ਗੱਲ ਕੀਤੀ ਆ, ਮੈਂ ਹੋਰ ਮਹਿਕਮਿਆਂ ਨਾਲ ਗੱਲ ਕੀਤੀ ਆ, ਜੋ ਮੀਟਿੰਗ 'ਚ ਕੀ ਹੋਇਆ, ਨਹੀਂ ਹੋਇਆ, ਉਹ ਸਾਰੀਆਂ ਗੱਲਾਂ ਜੋ ਤੁਹਾਡੇ ਕੋਲ ਆਈਆਂ, ਕਿਸੇ ਨੇ ਦਿੱਤੀਆਂ, ਉਹ ਅਲੱਗ ਗੱਲ ਆ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇੱਕ ਬੂੰਦ ਵੀ ਪਾਣੀ ਦੀ ਪੰਜਾਬ ਦੀ ਨਹੀਂ ਜਾਏਗੀ, ਚਾਹੇ ਕੋਈ ਕਿੰਨਾ ਵੀ ਜ਼ੋਰ ਲਾਵੇ, ਕੋਈ ਕੁਝ ਕਹਵੇ। ਦੂਜੀ ਗੱਲ, ਇਹ ਭਗਵੰਤ ਮਾਨ ਸਾਹਿਬ ਸਿਰਫ ਇਸ ਵੇਲੇ ਕਿਸਾਨਾਂ ਦੀ, ਕਿਉਂਕਿ ਹਰ ਪਾਸੇ ਕਿਸਾਨ ਵਿਰੋਧ ਕਰ ਰਹੇ ਆ ਐਮਐਲਏ, ਬੜਾ ਪ੍ਰੈਸ਼ਰ ਹੈ ਇਹਨਾਂ ਤੇ। ਦੂਜੀ ਗੱਲ, ਜਿਹੜੀ ਸਾਡੀ ਮੀਟਿੰਗ ਆ 4 ਤਰੀਕ ਦੀ ਕਿਸਾਨ ਜਥੇਬੰਦੀਆਂ ਨਾਲ ਸੈਂਟਰ ਗਵਰਨਮੈਂਟ ਦੀ, ਜਿਹੜਾ ਕਿਸਾਨ ਜਥੇਬੰਦੀਆਂ ਨੇ ਸਾਫ਼ ਕਿਹਾ ਹੈ ਵੀ ਅਸੀਂ ਪੰਜਾਬ ਸਰਕਾਰ ਦੇ ਜੇ ਮੰਤਰੀ ਵਿੱਚ ਆਉਣਗੇ ਤਾਂ ਉਹ ਮੀਟਿੰਗ ਅਸੀਂ ਨਹੀਂ ਆਵਾਂਗੇ, ਬਾਈਕਾਟ ਕਰਾਂਗੇ। ਇਸ ਕਰਕੇ ਵੀ ਇਹ ਮੀਟਿੰਗ ਕੇਂਦਰ ਤੇ ਕਿਸਾਨਾਂ ਦੇ ਵਿੱਚ ਸਫਲ ਨਾ ਹੋ ਸਕੇ, ਇਹ ਮੀਟਿੰਗ ਅੱਗੇ ਨਾ ਵੱਧ ਸਕੇ, ਉਹ ਮੀਟਿੰਗ ਨੂੰ ਸੈਬੋਟਾਈਜ਼ ਕਰਨ ਲਈ, ਮੀਟਿੰਗ ਨੂੰ ਰੋਕਣ ਲਈ ਵੀ ਆਹ ਦੇਖੋ ਜੀ, ਉਰੇ ਤਾਂ ਧਰਨੇ ਚੱਲ ਰਹੇ ਆ, ਉਰੇ ਮੁਜ਼ਾਹਰੇ ਚੱਲ ਰਹੇ ਆ, ਉਹ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਉਹਨਾਂ ਨੂੰ ਗੁੰਮਰਾਹ ਕਰਨ ਲਈ ਇਹ ਬੜੀ ਵੱਡੀ ਇੱਕ ਚਾਲ ਆ ਜਿਹੜੀ ਇਹ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੇ ਚੱਲੀ ਆ। ਮੈਂ ਇੱਕ ਗੱਲ ਹੋਰ ਕਹੂੰਗਾ ਵੀ ਇਹਦੇ ਵਰਕਰ ਜਿਵੇਂ ਅੱਜ ਹਮਲਾ ਕੀਤਾ ਇਹਨਾਂ ਨੇ, ਜਿਸ ਤਰੀਕੇ ਨਾਲ ਹਮਲਾ ਕੀਤਾ ਬੀਜੇਪੀ ਦਫ਼ਤਰ ਤੇ ਲੁਧਿਆਣੇ 'ਚ, ਉਹਦੇ ਉੱਤੇ ਇਹਨਾਂ ਤੇ ਕਾਰਵਾਈ, FIR ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਘਰ 'ਚ ਹੀ ਹਮਲਾ ਕਰਨ ਚਲੇ ਗਏ। ਦੂਜੀ ਫੇਰ ਮੈਂ ਵੱਡੀ ਗੱਲ ਫੇਰ ਮੈਂ ਕਹਿਣਾ, ਇਹ ਕੇਸ ਨੇ ਜਿਹੜੇ ਇਹ ਕੋਰਟਾਂ 'ਚ ਚੱਲ ਰਹੇ ਆ, ਹਾਈ ਕੋਰਟ, ਸੁਪਰੀਮ ਕੋਰਟ 'ਚ। ਜਿਹਨੂੰ ਵੀ ਕੋਈ ਤਕਲੀਫ ਆ, ਜੇ ਕਿਸੇ ਨੂੰ ਪਾਣੀ ਵੱਧ ਚਾਹੀਦਾ, ਘੱਟ ਚਾਹੀਦਾ, ਜਿਵੇਂ ਵੀ ਆ, ਉਹ ਜਾ ਕੇ ਆਪਣੀ ਗੱਲ ਕੋਰਟ 'ਚ ਕਰੇ। ਮੈਂ ਸਾਫ਼ ਤੌਰ ਤੇ ਇਹ ਗੱਲ ਕਹੀ ਹੈ, ਹਰਿਆਣੇ ਵਾਲਿਆਂ ਨੂੰ ਆਪਣੀ ਕੋਈ ਗੱਲ ਰੱਖਣੀ ਆ, ਉਹ ਕੋਰਟ 'ਚ ਰੱਖਣ। ਕੋਰਟ ਦੇ ਵਿੱਚ ਇਹ ਪਹਿਲਾਂ ਹੀ ਫੈਸਲੇ ਚੱਲ ਰਹੇ ਆ, ਪਰ ਇਹ ਕਲੀਅਰ ਕੀਤਾ ਹੈ ਵੀ ਇੱਕ ਬੂੰਦ ਵੀ ਪੰਜਾਬ ਦੇ ਪਾਣੀ ਦੀ ਭਾਖੜਾ ਬਿਆਸ ਮੈਨੇਜਮੈਂਟ ਤੋਂ ਨਹੀਂ ਛੱਡੀ ਜਾਏਗੀ। ਮੈਂ ਉੱਥੇ, ਮੈਨੂੰ ਤਾਂ ਪਤਾ, ਮੈਂ 2000 ਚ ਮੈਂਬਰ ਪਾਰਲੀਮੈਂਟ ਰਿਹਾ ਹਾਂ, ਮੈਨੂੰ ਉੱਥੇ ਦੇ ਕੰਮਕਾਰ ਦਾ ਸਾਰੇ ਦਾ ਪਤਾ ਹੈ, ਮੈਂ ਸਾਰਾ ਕੁਝ ਉਹ ਦੇਖਿਆ ਹੋਇਆ। ਉਦੋਂ ਬਾਦਲ ਸਾਹਿਬ ਤੇ ਹੁੱਡਾ ਸਾਹਿਬ ਜਿਹੜੇ ਆ ਉਹ ਚੀਫ ਮਿਨਿਸਟਰ ਹੁੰਦੇ ਸੀ। ਠੀਕ ਆ, ਉਹ ਸਿਆਣੇ ਲੋਕ ਸੀ, ਆਪਸ ਵਿੱਚ ਮਿਲ ਬੈਠ ਕੇ ਗੱਲ ਜਿਹੜੀ ਆ ਉਹ ਨਿਬੇੜ ਲੈਂਦੇ ਸੀ ਪਹਿਲੇ। ਇਹ ਜਿਹੜੇ ਸਟੇਜ ਦਾ ਪਲੇਅਰ ਰਿਹਾ ਏ, ਇਹਨੇ ਸਟੇਜ ਕਰਨੀ ਹੁੰਦੀ ਆ, ਉਦੋਂ ਬਾਅਦ ਕੁਝ ਨਹੀਂਗਾ। ਮੇਰੇ ਪੰਜਾਬੀਓ, ਬਿਲਕੁਲ ਤੁਸੀਂ ਇਸ ਗੱਲ ਤੇ ਗੁੰਮਰਾਹ ਨਾ ਹੋਇਓ। ਇੱਕ ਬੂੰਦ ਵੀ, ਚਾਹੇ ਉਹ ਪੀਣ ਲਈ ਪਾਣੀ ਮੰਗ ਰਹੇ ਸੀ 8 ਦਿਨਾਂ ਲਈ ਜਾਂ ਜਿੰਨੇ ਦਿਨਾਂ ਲਈ ਵੀ, ਪਰ ਜਦੋਂ ਸਵਾਲ ਪੰਜਾਬ ਦੇ ਪਾਣੀ ਦਾ ਆ ਗਿਆ, ਨਾ ਸਾਡੇ ਕੋਲ ਹੈਗਾ, ਨਾ ਦੇਣਾ। ਇਹ ਕੇਂਦਰ ਦੇ ਇੱਕ ਮੰਤਰੀ ਹੋਣ ਨਾਤੇ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰਦਾ, ਬਾਕੀ ਗੱਲਾਂ ਸਭ ਝੂਠ ਨੇ। ਜੋ ਕੁਝ ਚਾਹੀਦਾ ਕਿਸੇ ਨੂੰ, ਉਹ ਕੋਰਟ 'ਚ ਜਾਵੇ, ਪਾਣੀ ਉੱਥੋਂ ਨਹੀਂ ਮਿਲੇਗਾ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ, BBMB, ਜਿਹੜਾ ਬੋਰਡ ਸਾਡੇ ਪਾਣੀਆਂ ਦੇ ਫੈਸਲੇ ਲੈਂਦਾ, ਪਹਿਲਾਂ ਤਾਂ ਉਹ ਬੋਰਡ ਵਿੱਚੋਂ ਪਿਛਲੇ ਸਮੇਂ ਦੇ ਵਿੱਚ ਕੇਂਦਰ ਦੀ ਬੀਜੇਪੀ ਸਰਕਾਰ ਨੇ ਸਾਡਾ ਪੰਜਾਬ ਦਾ ਨੁਮਾਇੰਦਾ ਜਿਹੜਾ ਬੋਰਡ ਦੇ ਵਿੱਚ ਬਹਿੰਦਾ ਸੀ, ਉਹ ਹੀ ਬਾਹਰ ਕਰ ਦਿੱਤਾ ਗਿਆ। ਭਗਵੰਤ ਮਾਨ ਸਰਕਾਰ ਨੇ ਕੋਈ ਉਹਦਾ ਵਿਰੋਧ ਨਹੀਂ ਕੀਤਾ, ਕੋਈ ਇਤਰਾਜ਼ ਨਹੀਂ ਜਤਾਇਆ, ਸਿਰਫ ਇੱਕ ਦੋ ਫੋਕੇ ਬਿਆਨ ਲਾ ਕੇ ਵਿਹਲੇ ਹੋ ਗਏ। ਉਹਦਾ ਨਤੀਜਾ ਇਹ ਹੋਇਆ ਕਿ ਕੱਲ੍ਹ ਇਹ BBMB, Bhakra Beas management board ਦੇ ਫੈਸਲਾ ਕਰ ਦਿੱਤਾ ਕਿ ਪੰਜਾਬ ਦਾ 8500 ਕਿਊਸਿਕ ਹੋਰ ਵਾਧੂ ਪਾਣੀ ਹਰਿਆਣੇ ਨੂੰ ਦੇ ਦਿੱਤਾ ਗਿਆ, ਜਿਹੜਾ ਕਿ ਕੱਲ੍ਹ ਫੈਸਲਾ ਕਰਤਾ ਤੇ ਪਾਣੀ ਜਾ ਰਿਹਾ। ਹਾਲਾਤ ਇਹ ਨੇ ਕਿ ਇਹਦੇ ਤੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੁਣ ਕੀ ਕੇਂਦਰ ਅੱਗੇ ਹਿੱਕ ਡਾਹ ਕੇ ਲੜਨਗੇ? ਜਾਖੜ ਸਾਹਿਬ, ਤੁਸੀਂ ਬੜੇ ਬਿਆਨ ਦਿੰਦੇ ਹੋ ਪੰਜਾਬ ਦੇ, ਕੀ ਤੁਸੀਂ ਹੁਣ ਹਿੱਕ ਡਾਹ ਕੇ ਲੜਾਈ ਲੜੋਗੇ? ਸਿਰਫ ਬਿਆਨਾਂ ਤੱਕ ਗੱਲ ਨਹੀਂ ਚੱਲਣੀ ਕਿ ਤੁਸੀਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਸਿਰਫ ਬਿਆਨ ਦੇ ਕੇ। ਇਹ ਦਿੱਲੀ ਏਜੰਡੇ ਵਾਲੇ ਭਾਵੇਂ ਕਾਂਗਰਸ ਵਾਲੇ ਨੇ, ਭਾਵੇਂ ਭਾਰਤੀ ਜਨਤਾ ਪਾਰਟੀ ਵਾਲੇ ਨੇ, ਤੇ ਜਿਹੜੇ ਰਲੇ ਹੋਏ ਨੇ ਨਾਲ ਭਗਵੰਤ ਮਾਨ ਸਾਹਿਬ, ਅਸੀਂ ਪਹਿਲਾਂ ਹੀ ਕਹਿੰਦੇ ਸੀ ਕਿ ਜਿਵੇਂ ਕੈਪਟਨ ਅਮਰਿੰਦਰ ਬੀਜੇਪੀ ਨਾਲ ਰਲਿਆ ਹੋਇਆ ਸੀ, ਉਸੇ ਤਰ੍ਹਾਂ ਭਗਵੰਤ ਮਾਨ ਵੀ ਬੀਜੇਪੀ ਨਾਲ ਰਲਿਆ ਹੋਇਆ। ਐਂਡ 'ਚ ਜਾਵੇਗਾ ਵੀ ਉਸੇ ਪਾਰਟੀ 'ਚ। ਤਾਂਹੀਓ ਕੋਈ ਵਿਰੋਧ ਨਹੀਂ ਕਰ ਰਿਹਾ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜ ਰਿਹਾ ਤੇ ਸਾਡਾ ਪਾਣੀ ਅਗਲੇ ਲੈ ਕੇ ਚਲੇ ਗਏ। ਜਿਹੜੇ ਪਾਣੀਆਂ ਲਈ ਕਿੰਨਾ ਸੰਤਾਪ ਪੰਜਾਬ ਨੇ ਭੋਗਿਆ, ਕਿੰਨੀ ਲੜਾਈ, ਕਿੰਨਾ ਖੂਨ ਖਰਾਬਾ, ਅੱਗ ਪੰਜਾਬ ਨੂੰ ਲੱਗੀ ਏ ਪਾਣੀਆਂ ਦੇ ਹੱਕਾਂ ਨੂੰ ਲੈ ਕੇ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਾਡੇ ਨਾਲ ਧੱਕੇ ਤੇ ਧੱਕਾ ਹੁੰਦਾ ਜਾ ਰਿਹਾ। ਫੇਰ ਆਹ ਕੱਲ੍ਹ ਆਮ ਆਦਮੀ ਪਾਰਟੀ ਨੇ ਮਿਲੀ ਭੁਗਤ ਕਰਕੇ ਕੇਂਦਰ ਸਰਕਾਰ ਦੀ ਬੀਜੇਪੀ ਦੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਰਾ ਦਿੱਤਾ। ਪੰਜਾਬੀਓ, ਮੇਰੀ ਬੇਨਤੀ ਆ, ਇਕੱਠੇ ਹੋ, ਤਕੜੇ ਹੋ ਤਾਂ ਸਮਝੋ ਕਿ ਜਿਹੜੀਆਂ ਪਾਰਟੀਆਂ ਇਹ ਦਿੱਲੀ ਏਜੰਡਾ ਪਾਰਟੀਆਂ ਨੇ, ਦਿੱਲੀ 'ਚ ਕਹਿੰਦੇ ਨੇ ਕਿ ਦਿੱਲੀ ਨੂੰ ਪਾਣੀ ਚਾਹੀਦਾ, ਹਰਿਆਣੇ ਦੀ ਵੋਟਾਂ ਆ ਜਾਣ ਤਾਂ ਹਰਿਆਣੇ 'ਚ ਕਹਿੰਦੇ ਨੇ ਕਿ ਸਾਨੂੰ ਪਾਣੀ ਚਾਹੀਦਾ। ਇਹ ਸਾਰੇ ਰਲੇ ਹੋਏ ਨੇ। ਇਹਨਾਂ ਨੇ ਦੂਜੇ ਸੂਬਿਆਂ ਨੂੰ ਦੇਖ ਕੇ ਚੱਲਣਾ, ਸਿਰਫ ਪੰਜਾਬ 'ਚ ਆਪਾਂ ਨੂੰ ਬਿਆਨਾਂ ਤੋਂ ਇਲਾਵਾ ਕੁਝ ਨਹੀਂ ਮਿਲਣਾ। ਪਹਿਲਾਂ ਵੀ ਅਕਾਲੀ ਦਲ ਨੇ ਪੂਰੀ ਮੋਰਚੇ ਤੋਂ ਲੈ ਕੇ ਬੜੀ ਲੰਬੀ ਲੜਾਈ ਇਹ ਪਾਣੀਆਂ ਦੇ ਹੱਕਾਂ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ ਲੜੀ ਆ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਾਡੇ ਨਾਲ ਧੱਕੇ ਤੇ ਧੱਕਾ ਹੁੰਦਾ ਜਾ ਰਿਹਾ। ਇੱਕ ਵਾਰ ਫੇਰ ਮੈਂ ਸਮਝਦਾ ਕਿ ਜਿਹੜਾ ਉਹ ਨੁਮਾਇੰਦਾ ਸਾਡਾ BBMB ਵਿੱਚੋਂ ਬਾਹਰ ਕੀਤਾ ਗਿਆ ਸੀ, ਉਹ ਇਸੇ ਕਰਕੇ ਕੀਤਾ ਗਿਆ ਸੀ ਜਿਹੜਾ ਪਾਣੀ ਸਾਡਾ ਚੁੱਕ ਕੇ ਲੈ ਗਏ। ਸੋ ਮੇਰੀ ਬੇਨਤੀ ਆ ਪੰਜਾਬੀਆਂ ਨੂੰ, ਇਕੱਠੇ ਹੋ, ਆਪਾਂ ਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਇੱਕ ਪਲੇਟਫਾਰਮ ਤੇ ਹੋ ਕੇ ਆਪਣੇ ਹੱਕਾਂ ਲਈ ਲੜਨ ਦੀ ਲੋੜ ਆ। ਨਹੀਂ ਇਹਨਾਂ ਨੇ ਪੰਜਾਬ ਦੀ ਜ਼ਮੀਨ ਬੰਜਰ ਬਣਾ ਦੇਣੀ ਆ। ਪੰਜਾਬ ਨੂੰ ਇਹਨਾਂ ਨੇ ਖਿਡੌਣਾ ਬਣਾ ਰੱਖਿਆ, ਪੰਜਾਬ ਨੂੰ ਐਕਸਪੈਰੀਮੈਂਟ ਬਣਾ ਰੱਖਿਆ। ਇਹ ਕਿਹੜੇ ਬਦਲਾਅ ਵਾਲੇ ਨੇ ਕਿ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਦਿੱਲੀ ਕੋਲ ਵੇਚ ਕੇ ਆ ਗਏ, ਕਿਉਂਕਿ ਇਹਨਾਂ ਨੂੰ ਪੰਜਾਬ ਨਾਲ ਕੋਈ ਪਿਆਰ ਨਹੀਂ, ਕੋਈ ਹਿੱਤ ਨਹੀਂ। ਇਹਦੇ ਲਈ ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਬੀਜੇਪੀ ਆ, ਸਾਰਿਆਂ ਨੂੰ ਜਵਾਬਦੇਹੀ ਦੇਣੀ ਪਵੇਗੀ, ਕਿਉਂਕਿ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਆ ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ। ਪੰਜਾਬੀਓ, ਇਕੱਠੇ ਹੋ, ਤਕੜੇ ਹੋ, ਆਪਣੇ ਲਈ, ਆਪਣੀ ਆਉਣ ਵਾਲੀ ਨਸਲ ਲਈ ਤੇ ਫਸਲ ਲਈ, ਆਉਣ ਵਾਲੇ ਭਵਿੱਖ ਲਈ ਤਕੜੇ ਹੋ ਕੇ ਲੜਾਈ ਲੜੋ, ਕਿਉਂਕਿ ਇਹ ਆਪਣੇ ਹੱਕਾਂ ਨੂੰ ਆਪਾਂ ਆਪਣੀਆਂ ਚੀਜ਼ਾਂ ਨੂੰ, ਆਪਣੇ ਹੱਕਾਂ ਨੂੰ ਆਪਾਂ ਐ ਨਹੀਂ ਦੇ ਸਕਦੇ। ਐ ਨਹੀਂ ਵੀ ਆਪਣੀ ਛਾਤੀ ਚੀਰ ਕੇ ਪਾਣੀ ਹਰਿਆਣੇ ਨੂੰ ਲੈ ਜਾਣਗੇ, ਐਦਾਂ ਨਹੀਂ ਜਾਣ ਦਿਆਂਗੇ। ਤਕੜੇ ਹੋ ਕੇ ਸਾਰੇ ਲੜੋਗੇ ਤੇ ਅਕਾਲੀ ਦਲ ਮੂਹਰੇ ਹੋ ਕੇ ਇਸ ਗੱਲ ਦੀ ਜਿਹੜੀ ਆ ਉਹ ਲੜਾਈ ਲੜੇਗੀ। ਕਦੇ ਵੀ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦਿਆਂਗੇ। ਹਿੱਕ ਡਾਹ ਕੇ ਲੜਾਈ ਸ਼੍ਰੋਮਣੀ ਅਕਾਲੀ ਦਲ ਦੇ ਲੜੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਧ ਲਿਆ ਕੇ ਕਹਿੰਦੇ ਆ ਕਿ ਹਾਂ ਵੀ ਪਾਣੀ ਪੰਜਾਬ ਦਾ ਬਚਾ ਲਿਆ ਹੈ ਆਪਾਂ, ਦੂਜੇ ਪਾਸੇ ਪਾਣੀਆਂ ਦੀ ਲੜਾਈ ਹੈ। ਔਰ ਇਸ ਕਰਕੇ ਜਦੋਂ ਜਿਹੜੇ ਲੋਕ ਪਾਣੀਆਂ ਦੇ ਰਾਖੇ ਹੋਣ ਦੀ ਗੱਲ ਕਰਦੇ ਸਨ, ਉਹਨਾਂ ਲੋਕਾਂ ਨੂੰ ਹੁਣ ਮੇਰੇ ਖਿਆਲ 'ਚ ਪੰਜਾਬ ਜਿਹੜਾ ਭਾਜਪਾ ਦਾ ਹਿੱਸਾ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ। ਇਸ ਲਈ ਅਸੀਂ ਪੂਰੀ ਤਰ੍ਹਾਂ ਜਹੀਰ ਸਾਹਿਬ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਜਿਹੜਾ ਹਰਿਆਣਾ ਨੂੰ ਜਿਹੜਾ ਪਾਣੀ ਹੈ, ਪੰਜਾਬ ਦਾ ਹੱਕ ਜਿਹੜਾ ਦਿੱਤਾ ਜਾ ਰਿਹਾ ਔਰ ਬਿਲਕੁਲ ਇਸ ਗੱਲ ਤੇ ਜਿੰਨੇ ਲੋਕ ਨੇ ਜਿਹੜੇ
ਇਹਨੂੰ ਕਿਹਾ ਕੀ ਆ ਮੈਂ? ਉਹ ਇੱਕ ਮਿੰਟ ਭਰਾ ਜੀ, ਉਧਰ ਜਾ ਜੀ, ਮੈਂ ਦੇਖਿਆ।
ਔਰ ਇੱਥੇ ਕੈਪਟਨ ਸਾਹਿਬ ਦੀ ਕੁਰਸੀ ਅੱਗੇ ਵੀ ਜਿਹੜਾ ਧਰਨਾ ਦਿੱਤਾ ਜਾ ਰਿਹਾ, ਇਹਨਾਂ ਨੂੰ ਭਾਜਪਾ ਦੇ ਵਿੱਚੋਂ ਬਾਹਰ ਆ ਜਾਣਾ ਚਾਹੀਦਾ ਹੈ ਅੱਜ, ਕਿਉਂਕਿ ਬਿਲਕੁਲ ਪੰਜਾਬ ਵਿਰੋਧੀ ਜਿਹੜਾ ਫੈਸਲਾ
ਮਹਿਤਾ ਜੀ।
ਪੰਜਾਬ ਅੱਜ ਇਹਨਾਂ ਨੂੰ ਸਰਕਾਰ ਦੇ ਵਿੱਚੋਂ ਬਾਹਰ ਆ ਜਾਣਾ ਚਾਹੀਦਾ। ਅੱਜ ਜਿਹੜਾ ਫੈਸਲਾ ਹੈ ਬਿਲਕੁਲ।